ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਫਿਰ ਤੋਂ ਦੋਸਤੋ ਤੁਹਾਡੇ ਰੂਬਰੂ ਹੋਣ ਦਾ ਅੱਜ ਮੌਕਾ ਮਿਲਿਆ ਹੈ। ਇੱਥੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ, ਪਿਛਲੇ ਕਈ ਦਿਨਾਂ ਤੋਂ ਹਿੰਦੁਸਤਾਨ ਪਾਕਿਸਤਾਨ ਬਾਰਡਰ ਤੇ ਜੋ ਤਣਾਅਪੂਰਕ ਸਥਿਤੀ ਬਣੀ ਹੋਈ ਸੀ, ਉਹਦੇ ਸਬੰਧ ਦੇ ਵਿੱਚ ਅੱਜ ਫਿਰ ਤੋਂ SATNAM SINGH ਪੱਤਰਕਾਰ, ਜੋ ਸਾਡੇ ਸੀਨੀਅਰ ਪੱਤਰਕਾਰ ਹੈ, ਇਹਨਾਂ ਤੋਂ ਜਾਣਾਂਗੇ ਇਹਨਾਂ ਦੇ ਵਿਚਾਰ। SATNAM SINGH ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਤੇ ਬਿਲਕੁਲ ਨਵੇਂ ਸਮਾਜ ਸੇਵੀ ਸੰਸਥਾ ਦੇ ਜਿਹੜੇ ਆਗੂ ਆ ਸਚਿਨ ਕੁਮਾਰ ਜੀ ਮੰਡੀ ਬਰੀਵਾਲਾ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸਵਾਗਤ ਕਰਦਾ। ਤੇ ਇਹ ਜਾਣਨਾ ਚਾਹੁੰਦੇ ਹਾਂ ਕਿ ਨਾਲੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਅੱਜ ਇਹ ਕਿਸ ਮਕਸਦ ਨਾਲ ਸਟੂਡੀਓ ਵਿੱਚ ਪਹੁੰਚੇ ਤੇ ਕੀ ਜਾਣਨਾ ਤੇ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ। ਬੋਲੋ।
SATNAM SINGH ਜੀ, ਅਸੀਂ ਸਭ ਤੋਂ ਪਹਿਲਾਂ ਤੁਸੀਂ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਜੋ ਪਿਛਲੇ ਕਈ ਦਿਨਾਂ ਦੇ ਉੱਤੋਂ ਬਾਰਡਰ ਦੇ ਉੱਤੇ ਜੋ ਸਥਿਤੀ ਬਣੀ ਹੋਈ ਹੈ, ਟਰੰਪ ਜੋ ਅਮਰੀਕਾ ਦੇ ਰਾਸ਼ਟਰਪਤੀ ਨੇ ਮੌਜੂਦਾ, ਉਹਨਾਂ ਦੇ ਇੰਟਰਫੇਅਰ ਕਰਕੇ ਜਿਹੜੀ ਅੱਜ ਇਹ ਰੋਕਥਾਮ ਲੱਗੀ ਹੈ, ਇੱਕ ਹਿਸਾਬ ਦਾ ਕੁਝ ਸਮੇਂ ਲਈ ਸਮਝੌਤਾ ਹੋਇਆ, ਜਿਹੜੀ ਇਹ ਵਾਰ ਬੰਦ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਚਿਨ ਕੁਮਾਰ ਜੀ, ਦੇਖੋ, ਇਹ ਬਹੁਤ ਵਧੀਆ ਤੇ ਸਮੇਂ ਸਿਰ ਤੁਸੀਂ ਅੱਜ ਇਹ ਮਾਹੌਲ ਪੈਦਾ ਕੀਤਾ, ਜਿਹੜਾ ਕਿ ਤੁਸੀਂ ਬਹੁਤ ਵਧੀਆ ਇੱਕ ਆਪਣੀ ਸਮਾਜ ਸੇਵੀ ਹੋਣ ਦੇ ਨਾਤੇ ਜ਼ਿੰਮੇਵਾਰੀ ਨੂੰ ਮਹਿਸੂਸ ਕਰਦੇ ਆ। ਤੇ ਸਾਡੇ ਜਿਹੜੇ ਹਿੰਦੁਸਤਾਨ ਆ, ਪੰਜਾਬ ਆ, ਇੱਧਰ ਆ, ਉੱਧਰ ਆ, ਤੁਸੀਂ ਇੱਕ ਇਨਸਾਨੀਅਤ ਨੂੰ ਮੁੱਖ ਰੱਖ ਕੇ ਇਸ ਵਿਸ਼ੇ 'ਤੇ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਇੱਥੇ ਮੈਨੂੰ ਬੁਲਾਇਆ ਹੈ ਤੇ ਤੁਹਾਡਾ ਵੀ ਸਵਾਗਤ ਆ। ਤੇ ਸਚਿਨ ਜੀ, ਮੈਂ ਇਹ ਗੱਲ ਦੱਸਣੀ ਚਾਹੁੰਦਾ ਹਾਂ ਵੀ ਦੇਖੋ, ਅਸੀਂ ਜਿਹੜੀ ਪੁਰਾਣੀ ਪੀੜ੍ਹੀ ਆ ਨਾ, ਆਪਣੇ ਤੋਂ ਪਹਿਲਾਂ ਵਾਲੀ, 1947 ਤੇ 1962 ਤੇ 1971-72 ਦੀ ਜਿਹੜੀ ਜੰਗ ਆ ਜੀ, ਉਹ ਪੀੜ੍ਹੀ ਦੇ ਲੋਕਾਂ ਨੇ ਜਿਹੜਾ ਇਹ ਸੰਤਾਪ ਭੋਗਿਆ ਜਿਹੜਾ ਅੱਜ ਬਣਨ ਜਾ ਰਿਹਾ ਸੀਗਾ।
ਜੀ।
ਤੇ ਇਸ ਕਰਕੇ ਪਿਛਲੇ ਕਾਫੀ ਦਿਨਾਂ ਤੋਂ ਪੁਲਵਾਮਾ ਵਿੱਚ ਜਿਹੜਾ ਹਮਲਾ ਹੋਇਆ ਸੀਗਾ, ਉਸ ਨੂੰ ਲੈ ਕੇ ਕਾਫੀ ਜਿਹੜਾ ਪੂਰਾ ਵਿਸ਼ਵ ਆ ਨਾ, ਉਹਦੇ ਵਿੱਚ ਤਲਖੀ ਪੈਦਾ ਕੀਤੀ ਜਾ ਰਹੀ ਸੀ। ਹੋਣੀ ਵੀ ਚਾਹੀਦੀ ਆ, ਕਿਉਂਕਿ ਬੇਕਸੂਰ ਦਾ ਕਿਸੇ ਦਾ ਕਤਲ ਖੂਨ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਹਰ ਵਿਅਕਤੀ ਜਿਹੜਾ ਉਹ ਆਪਣੇ ਮਾਂ ਪਿਓ ਨੂੰ ਚਾਹੀਦਾ, ਉਹ ਆਪਣੇ ਜੇ ਉਹਦੇ ਬੱਚੇ ਆ ਉਹ ਬੱਚਿਆਂ ਨੂੰ ਚਾਹੀਦਾ, ਉਹਦੀ ਵਾਈਫ ਨੂੰ ਚਾਹੀਦਾ। ਇਹ ਸਾਰੀਆਂ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ, ਜਿਸ ਕਾਰਨ ਦੋਵੇਂ ਮੁਲਕ ਆ ਜਿਹੜੇ ਉਹ ਸਥਿਤੀ ਦੇ ਵਿੱਚ ਸੀਗੇ ਤੇ ਜਿਹੜੇ ਹਮਦਰਦ ਮੁਲਕ ਆ, ਦੋਵਾਂ ਮੁਲਕਾਂ ਦੇ ਨਾਲ ਅਟੈਚਮੈਂਟ ਰੱਖਦੇ ਆ, ਉਹ ਵੀ ਪੂਰੀ ਚਿੰਤਾ ਦੇ ਵਿੱਚ ਸੀ।
ਜੀ, ਜੀ।
ਦੇਖੋ, ਚੰਗੇ ਜਿਹੜੇ ਗੁਆਂਢੀ ਹੁੰਦੇ ਆ ਨਾ, ਉਹ ਲੜਾਈ ਕਿਸੇ ਦੀ ਹੁੰਦੀ ਦੇਖ ਕੇ ਬਹੁਤ ਟੈਨਸ਼ਨ ਮਹਿਸੂਸ ਕਰਦੇ ਆ, ਉਹ ਲੈਂਦੇ ਆ, ਤਕਲੀਫ ਸਮਝਦੇ ਆ। ਤੇ ਲੜਾਈ ਦੀ ਗੱਲ ਨੂੰ ਆਪਾਂ ਲੈ ਲਈਏ ਲੜਾਈ ਜਿਹੜੀ ਆ ਨਾ, ਲੜਦੇ ਚੂਹੇ ਵੀ ਮਾੜੇ ਆ। ਲੜਦੀ ਜਿਹੜੀ ਕੀੜੇ ਤੋਂ ਲੈ ਕੇ ਨਾ ਪਰਬਤ ਤੱਕ ਤੋਪਾਂ ਆਫਤਾਂ ਜਿਹੜੀਆਂ, ਉਹ ਵੀ ਲੜਾਈ ਜਿਹੜੀ ਆ ਉਹ ਹਾਨੀਕਾਰਕ ਆ। ਮੈਨੂੰ ਬਹੁਤ ਚਿਰ ਦਾ ਪਤਾ, ਤੁਸੀਂ ਕਹੋਗੇ ਵੀ ਅੱਜ ਖੁਸ਼ੀ ਦੀ ਗੱਲ ਵੀ ਆ, ਉਹ ਮੈਂ ਅੱਗੇ ਜਾ ਕੇ ਦੱਸਦਾ ਵੀ ਜਿਵੇਂ ਟਰੰਪ ਸਾਹਿਬ ਦਾ ਇੱਕ ਮੈਸੇਜ ਆਇਆ ਹੈ ਤੇ ਉਹ ਸਾਰੇ ਦੋਹਾਂ ਦੇਸ਼ਾਂ ਵਾਸਤੇ ਪਬਲਿਕ ਜਿਹੜੀ ਉਹ ਹੱਸ ਰਹੀ ਆ, ਤੇ ਮੈਂ ਉਹ ਹੱਸਣ ਦਾ ਮਜ਼ਾਕੀਆ ਅੰਦਾਜ਼ ਲੈ ਕੇ ਤੁਹਾਡੇ ਕੋਲੇ ਆਉਣਾ। ਅਸੀਂ ਪਿੰਡ ਬਾਜਾ ਮਰਾੜ ਵਿਖੇ ਰਹਿੰਦੇ ਹੁੰਦੇ ਸੀ ਤੇ ਇੱਕ ਸਾਡੇ ਪਿੰਡ ਦੇ ਵਿੱਚੋਂ ਸੀਗੇ ਵੱਡੇ ਘਰਾਣੇ ਨਾਲ ਸੰਬੰਧਿਤ ਲੋਕ, ਸਰਦਾਰ ਪਿੱਪਲ ਸਿੰਘ ਜੀ, ਤੁਸੀਂ ਵੀ ਜਾਣਦੇ ਹੋਣੇ ਹੋ। ਇੱਕ ਸੀਗੇ ਧਰਮ ਸਿੰਘ ਡੇਅਰੀ ਵਾਲਾ। ਤੇ ਅਸੀਂ ਉਦੋਂ ਛੋਟੇ ਛੋਟੇ ਹੁੰਦੇ ਸੀ ਸਚਿਨ ਜੀ, ਤੇ ਉਹ ਕੀ ਹੋਇਆ ਨਾ ਵੀ ਉਹਨਾਂ ਦੋਵਾਂ ਘਰਾਂ ਦੇ ਸਾਹਣ ਰੱਖੇ ਹੁੰਦੇ ਸੀ, ਇੱਕ ਮਹਿਰੂ ਪਸ਼ੂਆਂ ਲਈ ਜੀ ਤੇ ਨਰ ਮਾਦਾ ਦੇ ਤੌਰ ਤੇ, ਤੇ ਉਹ ਨਰ ਦੇ ਰੂਪ 'ਚ ਰੱਖੇ ਸੀ। ਤੇ ਅਸੀਂ ਛੋਟੇ ਛੋਟੇ ਸੀ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਉਹ ਜੀ ਕਿਸ ਤਰ੍ਹਾਂ ਇਕੱਠੇ ਹੋ ਗਏ ਇੱਕ ਉਹਨਾਂ ਦੇ ਧਰਮ ਸਿੰਘ ਦੇ ਘਰ ਕੋਲੇ। ਜਦੋਂ ਉਹਨਾਂ ਦੀ ਲੜਾਈ ਹੋਈ ਨਾ ਜੀ, ਉਦੋਂ ਦੇਖਿਆ ਜੀ ਆਸ-ਪਾਸ ਦੇ ਛੱਪਰ, ਕੰਧਾਂ, ਭਾਂਡੇ ਟੀਂਡੇ ਸਭ ਠਿੱਬੇ ਹੋ ਗਏ। ਤੇ ਉਹ ਪਰਿਵਾਰ ਜਿਹੜੇ ਕਈ ਦਿਨ ਤੱਕ ਚੁੱਲ੍ਹੇ ਬਣਾ ਬਣਾ ਕੇ ਆਪਣੀਆਂ ਰੋਟੀਆਂ ਪਕਾਉਣ ਵਾਸਤੇ ਜਿਹੜੇ ਉਹ ਸਮੱਸਿਆਵਾਂ ਦਾ ਸਾਹਮਣਾ ਕਰਦੇ ਰਹੇ। ਤੇ ਆਪਾਂ ਗੱਲ ਕੀਤੀ ਵਿਸ਼ਵ ਭਰ ਦੀ, ਇਹ ਜਿਹੜੀ ਹੁਣ ਅਸਲੇ ਦਾ ਯੁੱਗ ਆ, ਤੇ ਦੋਵਾਂ ਮੁਲਕਾਂ ਦੀ ਗੱਲ ਕੀਤੀ ਵੀ ਭਾਰਤ ਪਾਕਿਸਤਾਨ ਦੇ ਵਿੱਚ ਤਲਖੀ ਇਸ ਕਰਕੇ ਵਧੀ ਵੀ ਜਿਹੜਾ ਕੰਮ ਨਹੀਂ ਸੀ ਹੋਣਾ ਉਹ ਹੋਇਆ। ਉਹ ਪਤਾ ਨਹੀਂ ਕਿਹਨੇ ਕੀਤਾ, ਇਨਵੈਸਟੀਗੇਸ਼ਨ ਦਾ ਵਿਸ਼ਾ, ਮੈਂ ਨਹੀਂ ਉਹਦੇ 'ਚ ਬਹੁਤਾ ਜ਼ਿਆਦਾ ਕੁਛ ਕਹਿਣਾ ਚਾਹੁੰਦਾ। ਤੇ ਇਸ ਵਾਸਤੇ ਜੀ ਮੈਂ ਤਾਂ ਇਹ ਗੱਲ ਕਹਿਣਾ ਹੈ ਵੀ ਜਿਹੜੀ ਲੜਾਈ ਆ ਨਾ, ਲੜਾਈ ਤਾਂ ਦੋ ਭਰਾਵਾਂ 'ਚ ਵੀ ਮਾੜੀ, ਜਾਨਵਰਾਂ 'ਚ ਵੀ ਮਾੜੀ, ਮੁਲਕਾਂ 'ਚ ਵੀ ਮਾੜੀ। ਇਸ ਵਾਸਤੇ ਜਿਹੜੀ ਵਧਾਈ ਆ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਤੁਹਾਨੂੰ ਦੇਣਾ ਭਰਾਪਾ ਹੋਣ ਦੇ ਨਾਤੇ।
ਧੰਨਵਾਦ ਜੀ,
ਬੜੀ ਖੁਸ਼ੀ ਦੀ ਖਬਰ ਤੁਸੀਂ ਦੱਸੀ ਤੇ ਉਹਦੇ ਸੰਬੰਧ 'ਚ ਮੈਨੂੰ ਦੱਸਿਆ, ਕਿਉਂਕਿ ਰੁਝੇਵੇਂ ਇੰਨੇ ਆ, ਨਹੀਂ ਪਤਾ ਲੱਗਿਆ ਕੀ ਕੁਛ ਹੋਈ ਜਾਂਦਾ। ਤੁਸੀਂ ਹਰ ਚੀਜ਼, ਕਿਉਂਕਿ ਤੁਹਾਡਾ ਜਿਹੜਾ ਸਮਾਜ ਸੇਵੀ ਸੰਸਥਾ ਰੂਪ ਹਰ ਵੇਲੇ ਤੁਸੀਂ ਇਸ ਚੀਜ਼ ਨਾਲ ਜੁੜੇ ਰਹਿੰਦੇ ਹੋ। ਅਸੀਂ ਜਿਹੜੇ ਆ, ਅਸੀਂ ਕਈ ਸਮੱਸਿਆਵਾਂ ਕਰਕੇ ਥੋੜ੍ਹੀ ਸਮੱਸਿਆ ਆਉਂਦੀ ਆ, ਬਿਜੀ ਹੋ ਜਾਂਦੇ ਆ। ਤੇ ਤੁਸੀਂ ਬਹੁਤ ਵਧੀਆ ਖੁਸ਼ਖਬਰੀ ਦਿੱਤੀ, ਪਹਿਲਾਂ ਤਾਂ ਤੁਹਾਨੂੰ ਵਧਾਈ ਆ। ਤੇ ਫਿਰ ਉਸ ਤੋਂ ਬਾਅਦ 'ਚ ਹੈਗੀ ਟਰੰਪ ਸਾਹਿਬ ਨੂੰ ਵਧਾਈ ਆ ਵੀ ਜਿਨ੍ਹਾਂ ਨੇ ਇਹ ਰੇੜਕਾ ਖਤਮ ਕਰਕੇ ਆ ਸਾਈ ਫੇਲ ਦੀ ਲੰਘਣਾ ਜਿਹੜੀ ਉਹ ਕੀਤੀ। ਤੇ ਹੁਣ ਇਹਦੇ ਵਿੱਚ ਵੇਖਣ ਵਾਲੀ ਇਹ ਗੱਲ ਆ ਵੀ ਕਈ ਲੋਕ ਜਿਹੜੇ ਸੀ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਜਾਂ ਰਾਤ ਕਿਵੇਂ ਉਹ ਡਰੋਨ ਨਾਲ ਡਿੱਗਦੇ ਆ, ਘਰ ਖਾਲੀ ਹੋਈ ਜਾਂਦੇ ਆ। ਦੇਖੋ, ਇਹ ਸਾਰੀਆਂ ਦਿਲ ਦੁਖਾਊ ਚੀਜ਼ਾਂ ਹੈ। ਇਸ ਵਾਸਤੇ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਉਹ ਟਰੰਪ ਸਾਹਿਬ ਨੇ ਰਾਜ਼ੀਨਾਮਾ ਕਰਵਾ ਕੇ ਤੇ ਇੱਕ ਪਹਿਲ ਕਦਮੀ ਕੀਤੀ ਆ। ਜਿਹੜੇ ਲੋਕਾਂ ਨੂੰ ਇਹ ਐਂ ਬੁਰਾ ਮੰਨਦੇ ਸੀ, ਇੱਧਰੋਂ ਕੱਢੇ ਆ, ਫਿਰ ਆਖਰਕਾਰ ਉਹਨਾਂ ਲੋਕਾਂ ਦੇ ਸਹਿਣਸ਼ੀਲਤਾ, ਸੋਚ ਮੁਤਾਬਕ ਅੱਜ ਵੀ ਇਹ ਸਿਰੇ ਲੱਗ ਰਹੇ ਆ, ਜੰਗ ਰੁਕੀ ਹੈ। ਇਹ ਬਹੁਤ ਵਧੀਆ ਖੁਸ਼ੀ ਦਾ ਜਿਹੜਾ ਹੈਗਾ ਮਾਹੌਲ ਪੈਦਾ ਹੋਇਆ। ਜਿਵੇਂ ਤੁਸੀਂ ਖੁਸ਼ ਹੋਏ ਆ, ਮੈਨੂੰ ਲੱਗਦਾ ਪੂਰੇ, ਕਿਉਂਕਿ ਉੱਧਰ ਵੀ ਪੰਜਾਬ ਆ ਤੇ ਇੱਧਰ ਵੀ ਪੰਜਾਬ ਆ, ਤੇ ਆਪਾਂ ਵੀ ਪੰਜਾਬ ਆ, ਲਹਿੰਦੇ ਚੜ੍ਹਦੇ ਪੰਜਾਬ, ਦੋਵਾਂ ਹੀ ਮੁਲਕਾਂ ਵਾਸਤੇ ਬਹੁਤ ਵਧੀਆ ਇੱਕ ਖੁਸ਼ੀ ਦੀ ਖਬਰ ਆ ਤੇ ਵਧਾਈ ਆ। ਮੈਂ ਵੀ ਇਸ ਵਾਸਤੇ ਟਰੰਪ ਸਾਹਿਬ ਨੂੰ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਅਤੇ ਨਰਿੰਦਰ ਮੋਦੀ ਜੀ ਨੂੰ ਤੇ ਤੁਹਾਨੂੰ ਵਧਾਈ ਦੇਣਾ ਹੈ।
ਤੁਹਾਨੂੰ ਵੀ ਜੀ। ਤੇ ਜਿੱਦਾਂ ਤੁਸੀਂ ਦੱਸਿਆ SATNAM SINGH ਜੀ ਵੀ ਲੜਾਈ ਤਾਂ ਦੋ ਭਰਾਵਾਂ ਦੀ ਜਾਂ ਕਹਿ ਲਓ ਦੋ ਘਰਾਂ ਦੀ ਮਾੜੀ ਹੈ, ਇਹ ਤਾਂ ਫਿਰ ਵੀ ਦੋ ਦੇਸ਼ ਆਪਸ ਦੇ ਵਿੱਚ ਲੜ ਰਹੇ ਆ ਨਾ।
ਜੀ।
ਆਪਾਂ ਸੋਸ਼ਲ ਮੀਡੀਆ ਤੇ ਹਰ ਰੋਜ਼ ਦੇਖ ਰਹੇ ਸੀਗੇ 3-4 ਦਿਨਾਂ ਤੋਂ ਲਗਾਤਾਰ ਇੰਨੇ ਭਿਆਨਕ ਹਾਦਸੇ, ਇੰਨੇ ਭਿਆਨਕ ਰੂਪ ਦੇ ਵਿੱਚ, ਕਿਤੇ ਡਰੋਨ ਡਿੱਗ ਰਿਹਾ, ਕਿਤੇ ਬੰਬ ਧਮਾਕੇ ਹੋ ਰਹੇ, ਕਿਤੇ ਮਿਸਾਈਲਾਂ ਡਿੱਗਣ ਦੀਆਂ ਖਬਰਾਂ, ਜਾਂ ਕਹਿ ਲਓ ਮਤਲਬ ਆਪਾਂ ਦੇਖਿਆ ਹਨਾ ਗੋਲੀਬਾਰੀ ਦੀਆਂ ਵੀ ਆਵਾਜ਼ਾਂ ਸਰਹੱਦੀ ਏਰੀਆ ਦੇ ਵਿੱਚ ਆਪਣੇ ਰਿਸ਼ਤੇਦਾਰ ਭੈਣ ਭਰਾ ਜਿਹੜੇ ਰਹਿੰਦੇ ਉਹ ਆਪਾਂ ਨੂੰ ਦੱਸਦੇ ਆ ਵੀ ਬਹੁਤ ਹੀ ਤਣਾਅ ਜ਼ਿਆਦਾ ਸੀਗਾ ਉਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਤੇ ਬਹੁਤ ਜ਼ਿਆਦਾ ਸਥਿਤੀਆਂ ਜਿਹੜੀਆਂ ਖਰਾਬ ਸੀ।
ਜੀ।
ਅੱਜ ਸਵੇਰੇ ਹੀ ਮੇਰੀ ਇੱਕ ਰਿਸ਼ਤੇਦਾਰ ਨਾਲ ਮੇਰੇ ਨਾਲ ਗੱਲ ਹੋ ਰਹੀ ਸੀ ਜਿਹੜੇ ਫਾਜ਼ਿਲਕਾ ਤੋਂ, ਉਹ ਕਹਿੰਦੇ ਸੀ ਵੀ ਅਸੀਂ ਫਾਜ਼ਿਲਕਾ ਛੱਡ ਕੇ ਜਿਹੜਾ ਮੋਹਾਲੀ ਨੂੰ ਮੂਵ ਕਰ ਰਹੇ ਹਾਂ।
ਜੀ। ਔਖਾ ਹੈ, ਬਹੁਤ ਬਹੁਤ ਔਖਾ।
ਤੇ ਔਖਾ ਸੀ ਹਨਾ ਬਹੁਤ ਜ਼ਿਆਦਾ। ਤੇ ਬਹੁਤ ਬਹੁਤ ਤੁਹਾਨੂੰ ਵੀ ਮੁਬਾਰਕਾਂ ਜੀ ਇਸ ਚੀਜ਼ ਲਈ, ਸਾਰੀ ਆਵਾਮ ਦਰਸ਼ਕਾਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਮੋਦੀ ਸਾਹਿਬ ਨੂੰ ਤੇ ਪ੍ਰਧਾਨ ਮੰਤਰੀ ਆਫ ਪਾਕਿਸਤਾਨ ਐਂਡ ਟਰੰਪ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਸਾਡੇ ਪੂਰੇ ਟਾਈਗਰ ਪੰਜਾਬ ਚੈਨਲ ਦੀ ਟੀਮ ਵੱਲੋਂ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਵੀ ਇੱਕ ਅਰਦਾਸ ਬੇਨਤੀ ਹੈ ਵੀ ਅੱਗੇ ਤੋਂ ਵੀ ਅਜਿਹੀ ਜਿਹੜੀ ਸਥਿਤੀ ਆ ਉਹ ਕਦੇ ਨਾ ਪੈਦਾ ਹੋਵੇ ਤੇ ਸਾਰਿਆਂ ਦੀਆਂ ਸਦਭਾਵਨਾ ਜਿਹੜੀਆਂ ਸਾਰੇ ਧਰਮਾਂ ਦਾ ਇੱਥੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਮਾਣ ਸਤਿਕਾਰ ਜਿਹੜਾ ਪਹਿਲਾਂ ਦੀ ਤਰ੍ਹਾਂ ਹੀ ਕੀਤਾ ਜਾਵੇ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਕ੍ਰਿਸਚਨ ਹੋਵੇ, ਮੰਦਰ ਹੋਵੇ, ਮਸਜਿਦ ਹੋਵੇ, ਗੁਰਦੁਆਰਾ ਹੋਵੇ। ਇਹ ਜਿਸ ਤਰ੍ਹਾਂ ਹੁਣ ਤੋਂ ਪਹਿਲਾਂ ਮਾਣ ਸਤਿਕਾਰ ਹੁੰਦਾ ਸੀ, ਇਕੱਠੇ ਮਿਲ ਬੈਠ ਕੇ ਖੁਸ਼ੀ ਗਮੀ ਦੇ ਸਮਾਗਮ ਮਨਾਉਂਦੇ ਸੀ, ਇਸ ਤਰ੍ਹਾਂ ਹੀ ਮਨਾਏ ਜਾਣ। ਇਹ ਸਾਡੇ ਖਾਸ ਕਰਕੇ ਟਾਈਗਰ ਪੰਜਾਬ ਚੈਨਲ ਦੀ ਪੂਰੀ ਟੀਮ ਵੱਲੋਂ ਇੱਕ ਇਹ ਵੀ ਬੇਨਤੀ ਆ ਸੰਗਤਾਂ ਦੇ ਚਰਨਾਂ ਵਿੱਚ। ਸਾਰਿਆਂ ਨੂੰ ਅਖੀਰ ਵਿੱਚ ਫਿਰ ਸਚਿਨ ਕੁਮਾਰ ਜੀ ਸਮੇਤ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।